ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੇਰੇ channel knitting and stitching in Punjabi ਤੇ ਤੁਹਾਡਾ ਸਵਾਗਤ ਹੈ। ਅੱਜ ਦੀ ਵੀਡੀਓ ਵਿੱਚ ਆਪਾਂ ਇਹ ਬਲੈਕ ਕਲਰ ਦੀ ਸਕੀਵੀ ਬਣਾ ਕੇ ਤਿਆਰ ਕੀਤੀ ਹੋਈ ਹੈ। ਇਹ ਸਕੀਵੀ ਆਪਾਂ ਬਟਨ ਪੱਟੀ ਵਾਲੀ ਬਣਾਈ ਹੋਈ ਹੈ ਤੇ ਇਸ ਦੀ ਆਪਾਂ ਬਾਰਡਰ ਤੋਂ ਬਾਅਦ ਅੱਗੇ ਫੱਟੀ ਬਣਾਈ ਹੋਈ ਹੈ ਸਾਈਡਾਂ ਤੋਂ, ਤੇ ਬੈਕ ਸਾਈਡ ਤੋਂ ਆਪਾਂ ਸਿੱਧਾ ਉਣ ਕੇ ਬਾਅਦ ਵਿੱਚ ਮੋਢਿਆਂ ਦੀ ਕਾਟ ਪਾਈ ਹੋਈ 12 ਇੰਚ ਤੇ, ਤੇ ਉਸ ਤੋਂ ਅੱਗੇ ਸਿੱਧਾ ਉਣਿਆ ਹੋਇਆ। ਤੇ ਫਰੰਟ ਵਾਲੀ ਸਾਈਡ ਤੋਂ ਆਪਾਂ ਬਟਨ ਪੱਟੀ ਬਣਾਈ ਹੋਈ ਹੈ ਤੇ ਇਸ ਦੇ ਉੱਪਰ ਬਟਨ ਲਗਾਏ ਹੋਏ ਨੇ। 6 ਇੰਚ ਆਪਾਂ ਬਾਰਡਰ ਬਣਾਇਆ ਹੋਇਆ, ਬਾਹਾਂ ਦਾ ਬਾਰਡਰ ਵੀ 6 ਇੰਚ ਬਣਾਇਆ ਹੋਇਆ। 45 ਜੋਟੇ ਬਾਰਡਰ ਦੇ ਲਏ ਹੋਏ ਨੇ, ਉੱਪਰੋਂ 50 ਜੋਟਿਆਂ ਤੇ ਇਹ ਸਕੀਵੀ ਬਣਾਈ ਹੋਈ ਹੈ। 50 ਜੋਟੇ ਸੌਰੀ ਆਪਾਂ ਬਾਰਡਰ ਦੇ ਲਏ ਹੋਏ ਨੇ ਤੇ ਉੱਪਰੋਂ 54 ਜੋਟਿਆਂ ਤੇ ਇਹ ਸਕੀਵੀ ਬਣਾਈ ਹੋਈ ਹੈ। ਸਾਈਡਾਂ ਤੋਂ ਆਪਾਂ ਬਾਰਡਰ ਬਣਾਉਣ ਤੋਂ ਬਾਅਦ 25-25 ਜੋਟੇ ਰੱਖ ਕੇ ਵਿਚਾਲੇ 4 ਜੋਟਿਆਂ ਤੇ ਆਪਾਂ ਫੱਟੀ ਬਣਾਈ ਹੋਈ ਹੈ ਤੇ ਉਸੇ ਫੱਟੀ ਦੇ ਨੀਚੋਂ ਆਪਾਂ ਦੂਜੀ ਸਾਈਡ ਵੀ ਓਨੇ ਜੋਟੇ ਚੁੱਕ ਕੇ ਆਪਾਂ ਦੂਜੀ ਪੱਟੀ ਬਣਾਈ ਹੋਈ ਹੈ। ਆਹ ਦੇਖੋ ਜੀ, ਇਸ ਤਰ੍ਹਾਂ ਆਪਣਾ ਫਿਰ ਗਲਾ ਬਣ ਕੇ ਤਿਆਰ ਹੋ ਜਾਊਗਾ। 12 ਇੰਚ ਤੇ ਆਪਾਂ ਮੋਢਿਆਂ ਦੀ ਕਾਟ ਪਾਈ ਹੋਈ ਹੈ ਤੇ ਇਸ ਦੀ ਕੁੱਲ ਲੈਂਥ 21 ਇੰਚ ਰੱਖੀ ਹੋਈ ਹੈ। ਬਾਹਾਂ ਦੀ 22 ਇੰਚ ਲੈਂਥ ਰੱਖੀ ਹੋਈ ਹੈ। ਬਾਹਾਂ ਦਾ ਬਾਰਡਰ ਵੀ 6 ਇੰਚ ਬਣਾ ਕੇ ਤਿਆਰ ਕੀਤਾ ਹੋਇਆ ਹੈ। ਹਾਂਜੀ, ਇਹ ਆਪਾਂ ਵਾਈਟ ਕਲਰ ਦੀਆਂ ਦੋ ਸਕੀਵੀਆਂ ਬਣਾਈਆਂ ਹੋਈਆਂ ਨੇ। ਇਹ ਆਫ ਵਾਈਟ ਕਲਰ ਦੀ ਸਕੀਵੀਆਂ ਦੋ ਬਣਾ ਕੇ ਤਿਆਰ ਕੀਤੀਆਂ ਹੋਈਆਂ ਨੇ। ਇਹ 16-16 ਸਾਲ ਦੀਆਂ ਲੜਕੀਆਂ ਦੀ ਸਕੀਵੀ ਬਣਾ ਕੇ ਤਿਆਰ ਕੀਤੀ ਹੋਈ ਹੈ ਤੇ ਇਹਦੇ ਵਿੱਚ ਆਪਾਂ 5.5 ਇੰਚ ਬਾਰਡਰ ਬਣਾਇਆ ਹੋਇਆ ਹੈ। ਉੱਪਰੋਂ ਆਪਾਂ 11 ਇੰਚ ਤੇ ਮੋਢਿਆਂ ਦੀ ਕਾਟ ਪਾਈ ਹੋਈ ਹੈ, 8 ਇੰਚ ਮੋਢਾ ਰੱਖਿਆ ਹੋਇਆ ਹੈ ਤੇ ਇਸ ਸਕੀਵੀ ਦੇ ਉੱਪਰ ਵੀ ਆਪਾਂ ਉਹੀ ਡਿਜ਼ਾਈਨ ਪਾਇਆ ਹੋਇਆ ਹੈ। ਤੇ ਆਹ ਵਾਲੀ ਸਕੀਵੀ ਤੇ ਆਪਾਂ ਜਿਹੜਾ ਡਿਜ਼ਾਈਨ ਪਾਇਆ, ਇਸ ਦੇ ਬਾਰੇ ਮੈਂ ਪਹਿਲਾਂ ਵੀਡੀਓ ਪਾਈ ਸੀ, ਉਹਦੇ ਉੱਪਰ ਇਹ ਮੈਂ ਦੱਸਿਆ ਹੋਇਆ ਹੈ ਇਹ ਡਿਜ਼ਾਈਨ ਕਿਸ ਤਰ੍ਹਾਂ ਬਣਾਉਣਾ ਹੈ। ਤੇ ਜਿਹੜਾ ਆਹ ਵਾਲਾ ਆਪਣਾ ਡਿਜ਼ਾਈਨ ਹੈ, ਇਸ ਦੇ ਬਾਰੇ ਮੈਂ ਦੱਸਿਆ ਹੋਇਆ ਪਹਿਲਾਂ, ਸਕੀਵੀ ਬਣਾਈ ਸੀ ਉਹ, ਉਸ ਦੇ ਉੱਪਰ ਇਹ ਡਿਜ਼ਾਈਨ ਬਣਾਇਆ ਹੋਇਆ ਸੀ। ਤੇ ਆਹ ਵਾਲਾ ਡਿਜ਼ਾਈਨ ਜਿਹੜਾ ਇਹ ਅੱਜ ਦੀ ਵੀਡੀਓ ਵਿੱਚ ਆਪਾਂ ਦੱਸਾਂਗੇ ਇਹ ਕਿਸ ਤਰ੍ਹਾਂ ਬਣਾਉਣਾ ਹੈ। ਬਲੈਕ ਕੋਟੀ ਤੇ ਵੀ ਆਪਾਂ ਇਹੀ ਡਿਜ਼ਾਈਨ ਪਾਇਆ ਹੋਇਆ। ਅੱਜ ਦੀ ਵੀਡੀਓ ਵਿੱਚ ਮੈਂ ਇਸ ਡਿਜ਼ਾਈਨ ਬਾਰੇ ਦੱਸਾਂਗੀ। ਜੇਕਰ ਵੀਡੀਓ ਵਧੀਆ ਲੱਗੇ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਤੇ ਹੋਰ ਨਵੇਂ-ਨਵੇਂ ਡਿਜ਼ਾਈਨ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਕਰਕੇ ਰੱਖਿਓ। ਹਾਂਜੀ, ਡਿਜ਼ਾਈਨ ਬਣਾਉਣਾ ਸ਼ੁਰੂ ਕਰਦੇ ਹਾਂ ਆਪਾਂ। ਇੱਕ ਕੁੰਡਾ ਉਤਾਰ ਕੇ, ਬਾਰਡਰ ਬਣਾਉਣ ਤੋਂ ਬਾਅਦ ਇੱਕ ਕੁੰਡਾ ਉਤਾਰ ਕੇ ਸਿੱਧੀ ਸਿਲਾਈ ਤੋਂ ਆਪਾਂ ਡਿਜ਼ਾਈਨ ਸ਼ੁਰੂ ਕਰਦੇ ਹਾਂ। ਦੋ ਕੁੰਡੇ ਉਲਟੇ ਬਣਾਵਾਂਗੇ, 1 2, ਦੋ ਕੁੰਡੇ ਉਲਟੇ, ਫਿਰ ਧਾਗਾ ਪਿੱਛੇ ਕਰਾਂਗੇ, ਪੰਜ ਕੁੰਡੇ ਸਿੱਧੇ ਬਣਾਵਾਂਗੇ। 1, 2, 3, 4, 5। ਪੰਜ ਕੁੰਡੇ ਸਿੱਧੇ, ਫਿਰ ਧਾਗਾ ਅੱਗੇ ਕਰਾਂਗੇ, ਦੋ ਕੁੰਡੇ ਉਲਟੇ, ਪੰਜ ਕੁੰਡੇ ਸਿੱਧੇ। ਇਹ 7-7 ਕੁੰਡੇ ਆਪਾਂ ਵਾਰ-ਵਾਰ ਰਿਪੀਟ ਕਰਨੇ ਆ ਤੇ ਲਾਸਟ ਤੇ ਆਪਾਂ ਦੋ ਕੁੰਡੇ ਉਲਟੇ ਰੱਖ ਕੇ ਦੋਨਾਂ ਸਾਈਡਾਂ ਤੋਂ ਦੋ ਦੋ ਕੁੰਡੇ ਉਲਟੇ ਰੱਖਾਂਗੇ। ਲਾਸਟ ਵਾਲੇ ਦੋ ਕੁੰਡੇ ਉਲਟੇ, ਦੋ ਕੁੰਡੇ ਉਲਟੇ, ਪੰਜ ਕੁੰਡੇ ਸਿੱਧੇ। ਸਿੱਧੀ ਸਿਲਾਈ ਤੋਂ ਆਪਾਂ ਇਹੀ 7 ਕੁੰਡੇ ਵਾਰ-ਵਾਰ ਰਿਪੀਟ ਕਰਾਂਗੇ ਤੇ ਸਾਈਡਾਂ ਤੇ ਆਪਾਂ ਦੋ ਦੋ ਕੁੰਡੇ ਜਿਹੜੇ ਨੇ ਉਹ ਉਲਟੇ ਰੱਖੇ ਹੋਏ ਆ। ਆਹ ਦੇਖੋ ਜੀ, ਦੋ ਕੁੰਡੇ ਉਲਟੇ, ਪੰਜ ਕੁੰਡੇ ਸਿੱਧੇ, ਫਿਰ ਦੋ ਕੁੰਡੇ ਉਲਟੇ, ਪੰਜ ਕੁੰਡੇ ਸਿੱਧੇ ਤੇ ਸਾਈਡਾਂ ਤੇ ਦੋ ਦੋ ਕੁੰਡੇ ਉਲਟੇ। ਇਹ ਆਪਾਂ ਵਿਚਾਲੇ ਦੋ ਦੋ ਕੁੰਡੇ ਉਲਟੇ ਰੱਖੇ ਹੋਏ ਆ, ਪੰਜ ਪੰਜ ਕੁੰਡੇ ਸਿੱਧੇ। ਹਾਂਜੀ, ਹੁਣ ਆਪਾਂ ਆ ਗਿਆ ਪੁੱਠੀ ਸਿਲਾਈ। ਪੁੱਠੀ ਸਿਲਾਈ ਤੋਂ ਫਿਰ ਆਪਾਂ ਸਾਰੀ ਸਿਲਾਈ ਧਾਗਾ ਅੱਗੇ ਰੱਖ ਕੇ ਉਲਟਾ ਉਲਟਾ ਬੁਣਾਂਗੇ। ਪੁੱਠੀ ਸਿਲਾਈ ਤੋਂ ਸਾਰੀ ਸਿਲਾਈ ਆਪਾਂ ਉਲਟੀ ਉਲਟੀ ਬੁਣ ਕੇ ਕੰਪਲੀਟ ਕਰਾਂਗੇ। ਬਹੁਤ ਹੀ ਪਿਆਰਾ ਡਿਜ਼ਾਈਨ ਹੈ, ਬਣਾਉਣਾ ਇਸ ਨੂੰ ਬਿਲਕੁਲ ਆਸਾਨ ਹੈ। ਬਹੁਤ ਹੀ ਜਲਦੀ ਇਹ ਡਿਜ਼ਾਈਨ ਜਿਹੜਾ ਬਣ ਕੇ ਤਿਆਰ ਹੁੰਦਾ। ਮੈਂ ਤਿੰਨ ਸਕੀਵੀਆਂ ਦੇ ਉੱਪਰ ਇਹ ਡਿਜ਼ਾਈਨ ਪਾਇਆ ਹੋਇਆ ਹੈ। ਹਾਂਜੀ, ਇੱਕ ਕੁੰਡਾ ਉਤਾਰ ਕੇ ਧਾਗਾ ਅੱਗੇ ਕਰਾਂਗੇ, ਦੋ ਕੁੰਡੇ ਉਲਟੇ, ਧਾਗਾ ਪਿੱਛੇ ਕਰਾਂਗੇ, ਪੰਜ ਕੁੰਡੇ ਸਿੱਧੇ, ਦੋ ਕੁੰਡੇ ਉਲਟੇ, ਪੰਜ ਕੁੰਡੇ ਸਿੱਧੇ। ਆਪਾਂ ਇਸ ਨੂੰ ਫਿਰ ਦੁਬਾਰਾ ਰਿਪੀਟ ਕਰਾਂਗੇ ਸਿੱਧੀ ਸਿਲਾਈ ਤੋਂ, ਦੋ ਕੁੰਡੇ ਉਲਟੇ, ਪੰਜ ਕੁੰਡੇ ਸਿੱਧੇ। ਲਾਸਟ ਵਾਲੇ ਦੋ ਕੁੰਡੇ ਉਲਟੇ, ਲਾਸਟ ਵਾਲਾ ਕੁੰਡਾ ਸਿੱਧਾ। ਹਾਂਜੀ, ਹੁਣ ਆਪਾਂ ਆ ਗਏ ਪੁੱਠੀ ਸਿਲਾਈ ਤੇ ਪੁੱਠੀ ਸਿਲਾਈ ਤੋਂ ਆਪਾਂ ਫਿਰ ਉਲਟਾ ਉਲਟਾ ਬੁਣਾਂਗੇ। ਸਾਰੀ ਸਿਲਾਈ ਧਾਗਾ ਅੱਗੇ ਰੱਖ ਕੇ ਉਲਟਾ ਉਲਟਾ ਬੁਣਾਂਗੇ। ਹਾਂਜੀ, ਇਹ ਡਿਜ਼ਾਈਨ ਮੈਂ ਤਿੰਨ ਸਕੀਵੀਆਂ ਦੇ ਉੱਪਰ ਬਣਾ ਕੇ ਤਿਆਰ ਕੀਤਾ ਹੋਇਆ ਹੈ। ਬਹੁਤ ਹੀ ਜ਼ਿਆਦਾ ਇਸ ਨੂੰ ਪਸੰਦ ਕੀਤਾ ਜਾਂਦਾ ਹੈ ਤੇ ਜਿਹੜੀਆਂ ਵੀ ਭੈਣਾਂ ਆਰਡਰ 'ਤੇ ਇਹ ਸਕੀਵੀਆਂ ਜਿਹੜੀਆਂ ਤਿਆਰ ਕਰਵਾਉਂਦੀਆਂ ਨੇ, ਉਹ ਇਹ ਡਿਜ਼ਾਈਨ ਜਿਹੜਾ ਬਹੁਤ ਪਸੰਦ ਕਰਦੀਆਂ ਨੇ। ਬਣਿਆ ਹੋਇਆ ਬਹੁਤ ਸੋਹਣਾ ਲੱਗਦਾ। ਕਿਸੇ ਵੀ ਰੰਗ 'ਤੇ ਇਸ ਨੂੰ ਬਣਾ ਸਕਦੇ ਹਾਂ। ਬਲੈਕ ਕਲਰ ਦੇ ਉੱਪਰ ਵੀ ਇਹ ਬਣਿਆ ਹੋਇਆ ਬਹੁਤ ਜੱਚ ਰਿਹਾ।
ਹਾਂਜੀ, ਹੁਣ ਆਪਾਂ ਆ ਗਏ ਹਾਂ ਸਿੱਧੀ ਸਿਲਾਈ ਤੇ ਸਿੱਧੀ ਸਿਲਾਈ ਆਪਾਂ ਇੱਕ ਵਾਰ ਫਿਰ ਆਪਾਂ ਉਸੇ ਨੂੰ ਹੀ ਰਿਪੀਟ ਕਰਾਂਗੇ। ਦੋ ਕੁੰਡੇ ਉਲਟੇ, ਪੰਜ ਕੁੰਡੇ ਸਿੱਧੇ। ਪੰਜ ਕੁੰਡੇ ਸਿੱਧੇ, ਦੋ ਕੁੰਡੇ ਉਲਟੇ। ਹਾਂਜੀ, ਦੋ ਕੁੰਡੇ ਲਾਸਟ ਵਾਲੇ ਉਲਟੇ ਤੇ ਲਾਸਟ ਵਾਲਾ ਕੁੰਡਾ ਸਿੱਧਾ, ਇਸ ਤਰ੍ਹਾਂ। ਆ ਦੇਖੋ ਜੀ, ਇਹ ਆਪਾਂ 6 ਸਿਲਾਈਆਂ ਇਸ ਤਰ੍ਹਾਂ ਚੜਾਉਣੀਆਂ ਨੇ, ਤਿੰਨ ਸਿਲਾਈਆਂ ਸਿੱਧੀ ਸਿਲਾਈ ਤੋਂ ਤੇ ਤਿੰਨ ਉਲਟੀ ਸਾਈਡ ਤੋਂ। ਆਹ ਦੇਖੋ ਜੀ, ਜਿਹੜੀਆਂ ਵਿੱਚ ਆਪਣੀਆਂ ਪੁੱਠੀਆਂ ਸਿਲਾਈਆਂ ਨੇ, ਦੋ ਦੋ ਕੁੰਡੇ ਜਿਹੜੇ ਉਲਟੇ ਰੱਖੇ ਹੋਏ ਨੇ, ਇਹਨਾਂ ਦੇ ਵਿੱਚ ਜਦੋਂ ਆਪਾਂ ਇਹ ਤਿੰਨ ਸਿਲਾਈਆਂ ਇਸ ਤਰ੍ਹਾਂ 1, 2, 3 ਆਪਣੀਆਂ ਬਣ ਜਾਣ ਤਾਂ ਫਿਰ ਆਪਾਂ ਪੁੱਠੀ ਸਿਲਾਈ ਤੋਂ ਡਿਜ਼ਾਈਨ ਪਾਉਣਾ। 6 ਸਿਲਾਈਆਂ ਆਪਾਂ ਇਸ ਤਰ੍ਹਾਂ ਚੜਾਉਣੀਆਂ ਨੇ ਤੇ ਹੁਣ ਆਪਾਂ ਪੁੱਠੀ ਸਿਲਾਈ ਤੋਂ ਡਿਜ਼ਾਈਨ ਪਾਵਾਂਗੇ। ਆ ਦੇਖੋ ਜੀ, ਇੱਕ ਕੁੰਡਾ ਉਤਾਰ ਕੇ ਦੋ ਕੁੰਡੇ ਉਲਟੇ ਤੇ ਜਿਹੜੇ ਆਪਣੇ ਪੰਜ ਕੁੰਡੇ ਸਿੱਧੇ ਆ ਉਹਨਾਂ ਤੇ ਆਪਾਂ ਵਲ ਦਾਂਗੇ। 1, 2, 2 2 ਇਸ ਤਰ੍ਹਾਂ ਵਲ ਦਾਂਗੇ ਪੰਜ ਕੁੰਡਿਆਂ ਦੇ ਉੱਪਰ। ਜਿਹੜੇ ਆਪਾਂ ਸਿੱਧੀ ਸਿਲਾਈ ਤੋਂ ਸਿੱਧੇ ਬਣਾਏ ਹੋਏ ਆ ਉਹਨਾਂ ਤੇ ਆਪਾਂ ਪੁੱਠੀ ਸਿਲਾਈ ਤੋਂ ਇਸ ਤਰ੍ਹਾਂ ਵਲ ਪਾਵਾਂਗੇ ਪੰਜ ਪੰਜ ਕੁੰਡਿਆਂ ਤੇ, ਤੇ ਦੋ ਕੁੰਡੇ ਉਲਟੇ ਉਹਨਾਂ ਨੂੰ ਆਪਾਂ ਇਸ ਤਰ੍ਹਾਂ ਉਲਟਾ ਉਣਾਂਗੇ। ਬਾਕੀ ਪੰਜ ਕੁੰਡਿਆਂ ਤੇ ਆਪਾਂ ਉਸੇ ਤਰ੍ਹਾਂ ਹੀ ਦੋ ਦੋ ਵਲ ਦਾਂਗੇ। ਜਿਹੜੇ ਆਪਾਂ ਸਿੱਧੀ ਸਿਲਾਈ ਤੋਂ ਪੰਜ ਕੁੰਡੇ ਸਿੱਧੇ ਬਣਾਏ ਹੋਏ ਨੇ, ਪੁੱਠੀ ਸਿਲਾਈ ਤੋਂ ਆਪਾਂ ਹੁਣ ਇਸ ਤੇ ਵਲ ਦਾਂਗੇ। ਹਾਂਜੀ, ਹੁਣ ਆਪਾਂ ਆ ਗਏ ਹਾਂ ਸਿੱਧੀ ਸਿਲਾਈ। ਇੱਕ ਕੁੰਡਾ ਉਤਾਰ ਕੇ ਦੋ ਕੁੰਡੇ ਉਲਟੇ। ਹਾਂਜੀ, ਦੋ ਕੁੰਡੇ ਉਲਟੇ ਬਣਾਵਾਂਗੇ ਤੇ ਜਿਹੜੇ ਆਪਣੇ ਪੰਜ ਕੁੰਡਿਆਂ ਤੇ ਆਪਾਂ ਵਲ ਦਿੱਤੇ ਹੋਏ ਸੀ ਉਹਨਾਂ ਵਲਾਂ ਨੂੰ ਇਸ ਤਰ੍ਹਾਂ ਆਪਾਂ ਸਿਲਾਈ ਤੇ ਚੜਾ ਲਾਂਗੇ ਖੋਲ ਕੇ। ਆ ਦੇਖੋ ਜੀ, ਦੋ ਕੁੰਡੇ ਆਪਾਂ ਇਸ ਤਰ੍ਹਾਂ ਸਿਲਾਈ ਤੇ ਚੜਾਵਾਂਗੇ ਤੇ ਇੱਧਰ ਵਾਲੇ ਜਿਹੜੇ ਤਿੰਨ ਕੁੰਡੇ ਆ ਆਪਣੇ, ਇਹਨਾਂ ਨੂੰ ਆਪਾਂ ਇਸ ਤਰ੍ਹਾਂ ਪਲਟ ਲਵਾਂਗੇ। ਆ ਦੇਖੋ ਜੀ, ਇਸ ਤਰ੍ਹਾਂ ਪਲਟ ਕੇ ਫਿਰ ਦੁਬਾਰਾ ਸਿਲਾਈ ਤੇ ਚੜਾ ਕੇ ਆਪਾਂ ਇਹਨਾਂ ਪੰਜ ਕੁੰਡਿਆਂ ਤੋਂ ਫਿਰ ਪੰਜ ਕੁੰਡੇ ਕਰਾਂਗੇ, ਧਾਗਾ ਪਿੱਛੇ ਰੱਖਾਂਗੇ। ਆ ਦੇਖੋ ਜੀ, ਤਿੰਨ ਕੁੰਡਿਆਂ ਨੂੰ ਪਲਟ ਕੇ ਫਿਰ ਆਪਾਂ ਪੰਜੇ ਕੁੰਡਿਆਂ ਤੋਂ ਪੰਜ ਕੁੰਡੇ ਬਣਾਵਾਂਗੇ ਇਸ ਤਰ੍ਹਾਂ। ਦੇਖੋ ਜੀ, ਪੰਜ ਕੁੰਡਿਆਂ ਤੋਂ ਪੰਜ ਕੁੰਡੇ ਬਣਾਵਾਂਗੇ। ਫਿਰ ਧਾਗਾ ਅੱਗੇ ਕਰਾਂਗੇ, ਦੋ ਕੁੰਡੇ ਉਲਟੇ, ਧਾਗਾ ਪਿੱਛੇ ਕਰਾਂਗੇ, ਪੰਜ ਕੁੰਡੇ ਆਪਾਂ ਇਸ ਤਰ੍ਹਾਂ ਖੋਲਾਂਗੇ। ਆ ਦੇਖੋ ਜੀ, ਦੋ ਕੁੰਡੇ ਇਸ ਤਰ੍ਹਾਂ ਆਪਾਂ ਸਿਲਾਈ ਤੇ ਚੜਾਵਾਂਗੇ ਤੇ ਆਹ ਵਾਲੇ ਜਿਹੜੇ ਤਿੰਨ ਕੁੰਡੇ ਆ, ਇਹਨਾਂ ਨੂੰ ਆਪਾਂ ਇਸ ਤਰ੍ਹਾਂ ਦੂਜੀ ਸਿਲਾਈ ਨਾਲ ਬਦਲ ਕੇ ਫਿਰ ਦੁਬਾਰਾ ਸਿਲਾਈ ਤੇ ਚੜਾ ਕੇ ਪੰਜਾਂ ਕੁੰਡਿਆਂ ਨੂੰ ਸਿਲਾਈ ਤੇ ਚੜਾਵਾਂਗੇ ਇਸ ਤਰ੍ਹਾਂ ਤੇ ਪੰਜ ਕੁੰਡਿਆਂ ਤੋਂ ਪੰਜ ਕੁੰਡੇ ਕਰਾਂਗੇ। ਵਲ ਦਾਂਗੇ, ਦੁਬਾਰਾ ਉਣਾਂਗੇ, ਫਿਰ ਵਲ ਦਾਂਗੇ, ਫਿਰ ਉਣਾਂਗੇ। ਇਸ ਤਰ੍ਹਾਂ ਆਪਣੇ ਇਹ ਪੰਜ ਕੁੰਡਿਆਂ ਤੋਂ ਪੰਜ ਕੁੰਡੇ ਬਣ ਜਾਣਗੇ। ਧਾਗਾ ਅੱਗੇ ਰੱਖਾਂਗੇ, ਦੋ ਕੁੰਡੇ ਉਲਟੇ, ਧਾਗਾ ਪਿੱਛੇ ਕਰਕੇ ਲਾਸਟ ਵਾਲਾ ਕੁੰਡਾ ਸਿੱਧਾ। ਹਾਂਜੀ, ਆਹ ਦੇਖੋ ਜੀ, ਇਸ ਤਰ੍ਹਾਂ ਆਪਣਾ ਇਹ ਡਿਜ਼ਾਈਨ ਜਿਹੜਾ ਬਣੂਗਾ ਤੇ ਇਹ ਆਪਾਂ 6 ਸਿਲਾਈਆਂ ਚੜਾਉਣੀਆਂ ਨੇ। ਪਹਿਲਾਂ ਪੰਜ ਕੁੰਡੇ ਸਿੱਧੇ, ਦੋ ਕੁੰਡੇ ਉਲਟੇ ਤੇ ਪੁੱਠੀ ਸਿਲਾਈ ਤੋਂ ਸਾਰੀ ਸਿਲਾਈ ਉਲਟਾ ਉਲਟਾ ਉਣਾਂਗੇ। ਫਿਰ ਆਪਾਂ ਪੁੱਠੀ ਸਿਲਾਈ ਦੇ ਵਿੱਚ ਵਲ ਦਾਂਗੇ ਤੇ ਫਿਰ ਸਿੱਧੀ ਸਿਲਾਈ ਤੋਂ ਆਪਾਂ ਪੰਜ ਕੁੰਡਿਆਂ ਤੋਂ ਪੰਜ ਕੁੰਡੇ ਕਰਾਂਗੇ। ਤੇ ਹੁਣ ਆਪਾਂ ਪੁੱਠੀ ਸਿਲਾਈ ਤੋਂ ਸਾਰੀ ਸਿਲਾਈ ਉਲਟਾ ਉਲਟਾ ਉਣਾਂਗੇ। ਬਸ ਇੱਕ ਸਿਲਾਈ ਦੇ ਵਿੱਚ ਆਪਾਂ ਵਲ ਦੇਣੇ ਨੇ ਤੇ ਸਿੱਧੀ ਸਿਲਾਈ ਤੋਂ ਫਿਰ ਉਹ ਵਲ ਖੋਲ ਕੇ ਆਪਾਂ ਪੰਜਾਂ ਤੋਂ ਪੰਜ ਬਣਾਉਣੇ ਨੇ, ਤਿੰਨ ਕੁੰਡੇ ਪਲਟ ਕੇ ਬਣਾਉਣੇ ਨੇ। ਤੇ ਇਸ ਵੀਡੀਓ ਨੂੰ ਵਾਰ-ਵਾਰ ਦੇਖੋਗੇ ਤਾਂ ਤੁਹਾਨੂੰ ਸਮਝ ਆ ਜਾਊਗਾ। ਪੁੱਠੀ ਸਿਲਾਈ ਤੋਂ ਹੁਣ ਆਪਾਂ ਉਲਟਾ ਉਲਟਾ ਬੁਣਾਂਗੇ। ਆ ਦੇਖੋ ਜੀ, ਇਸੇ ਸਿਲਾਈ ਨੂੰ ਆਪਾਂ ਆ ਦੇਖੋ ਜੀ, ਇਸੇ ਨੂੰ ਵਾਰ-ਵਾਰ ਰਿਪੀਟ ਕਰਾਂਗੇ ਤਾਂ ਆਪਣਾ ਬਹੁਤ ਹੀ ਸੋਹਣਾ ਡਿਜ਼ਾਈਨ ਜਿਹੜਾ ਬਣ ਕੇ ਤਿਆਰ ਹੋ ਜਾਊਗਾ ਤੇ ਬਣਾਉਣਾ ਵੀ ਉਸਨੂੰ ਬਿਲਕੁਲ ਆਸਾਨ ਹੈ। ਇਸੇ ਨੂੰ ਹੀ ਆਪਾਂ ਵਾਰ-ਵਾਰ ਰਿਪੀਟ ਕਰਾਂਗੇ। ਆ ਦੇਖੋ ਜੀ, ਇਸ ਤਰ੍ਹਾਂ ਆਪਣਾ ਡਿਜ਼ਾਈਨ ਜਿਹੜਾ ਉਹ ਬਣ ਕੇ ਤਿਆਰ ਹੋ ਜਾਊਗਾ। ਆ ਦੇਖੋ ਜੀ, ਜਿਹੜਾ ਆਪਾਂ ਉਹ ਵਾਲੀ ਸਕੀਵੀ ਤੇ ਪਾਇਆ ਹੋਇਆ, ਇਹ ਡਿਜ਼ਾਈਨ ਬਣ ਕੇ ਇਸ ਤਰ੍ਹਾਂ ਤਿਆਰ ਹੋਊਗਾ। ਦੇਖੋ ਜੀ, ਬਣਿਆ ਹੋਇਆ ਬਹੁਤ ਸੋਹਣਾ, ਬਹੁਤ ਹੀ ਪਿਆਰਾ ਲੱਗ ਰਿਹਾ। ਜੇਕਰ ਵੀਡੀਓ ਵਧੀਆ ਲੱਗੇ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ।